ਸਵਾਲਾਂ ਦੇ ਘੇਰੇ ਦੇ ਵਿੱਚ Punjabi University Patiala ਦਾ ਪ੍ਰਸ਼ਾਸਨ ਆ ਗਿਆ। ਦਰਅਸਲ ਹੋਸਟਲ ਦੇ ਖਾਣੇ ਦੇ ਵਿੱਚ ਜਿਹੜਾ ਉਹ ਕਮੀਆਂ ਨਿਕਲ ਰਹੀਆਂ ਨੇ, ਸੁੰਡੀਆਂ ਮਿਲ ਰਹੀਆਂ ਨੇ। ਜੋ ਬੱਚੇ ਖਾਣਾ ਖਾਂਦੇ ਨੇ ਉਹ ਖਾਣਾ ਖਾਣ ਦੇ ਯੋਗ ਨਹੀਂ ਹੈ, ਅਜਿਹੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਨੇ। ਤਾਂ ਸਵਾਲਾਂ ਦੇ ਘੇਰੇ ਦੇ ਵਿੱਚ Punjabi University Patiala ਦਾ ਪ੍ਰਸ਼ਾਸਨ ਆ ਚੁੱਕਾ ਹੈ। ਵਿਦਿਆਰਥੀਆਂ ਦੇ ਤਰਫੋਂ ਹੰਗਾਮਾ ਕੀਤਾ ਗਿਆ ਕਿਉਂਕਿ ਹੋਸਟਲ ਦਾ ਜੋ ਖਾਣਾ ਹੈ ਉਹ ਖਾਣ ਯੋਗ ਨਹੀਂ ਹੈ। ਵਿਦਿਆਰਥੀਆਂ ਦੀ ਤਰਫੋਂ ਇਹ ਦਲੀਲ ਦਿੱਤੀ ਜਾ ਰਹੀ ਹੈ ਔਰ ਇਸ ਕਦਰ ਨਿਰਾਸ਼ ਔਰ ਹਤਾਸ਼ ਗੁੱਸੇ ਚ ਆਏ ਉਹ ਵਿਦਿਆਰਥੀ ਕਿ ਉਹਨਾਂ ਨੇ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ ਦਿੱਤਾ, ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਜੰਮ ਕੇ ਹੰਗਾਮਾ ਹੋਇਆ। ਤਾਂ ਇਸ ਤੋਂ ਬਾਅਦ ਜਿਹੜਾ ਜ਼ਾਹਿਰ ਤੌਰ ਤੇ ਜਿਹੜਾ ਉਹ ਹਰਕਤ ਦੇ ਵਿੱਚ ਪ੍ਰਸ਼ਾਸਨ ਵੀ ਆਇਆ, ਲੇਕਿਨ ਵਿਦਿਆਰਥੀਆਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਵੀਡੀਓ ਵੀ ਜਿਹੜਾ ਉਹ ਖੂਬ ਵਾਇਰਲ ਹੋ ਰਹੀ ਹੈ, ਸਾਹਮਣੇ ਵੀ ਆਈ ਹੈ ਕਿ ਵਿਦਿਆਰਥੀਆਂ ਦੇ ਵੱਲੋਂ ਉਸ ਖਾਣੇ ਦੀ ਵੀਡੀਓ ਬਣਾਈ ਗਈ ਕਿ ਜੋ ਉਹਨਾਂ ਨੂੰ ਖਾਣ ਨੂੰ ਦਿੱਤਾ ਗਿਆ, ਲੇਕਿਨ ਉਹ ਖਾਣਾ ਖਾਣ ਦੇ ਯੋਗ ਨਹੀਂ ਸੀ, ਉਸ ਦੇ ਵਿੱਚ ਕੀੜੇ ਮਕੌੜੇ ਚੱਲ ਰਹੇ ਸਨ। ਬੱਚਿਆਂ ਦੀ ਤਰਫੋਂ ਵੀਡੀਓ ਬਣਾਈ ਗਈ ਔਰ ਉਸ ਨੂੰ ਫਿਰ ਬਾਅਦ ਚੋਂ ਵਾਇਰਲ ਵੀ ਜਿਹੜਾ ਉਹ ਕੀਤਾ ਗਿਆ। ਡੀਨ ਨੂੰ ਘੇਰ ਕੇ ਵਿਦਿਆਰਥੀਆਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਕਿਉਂਕਿ ਬੱਚੇ ਗੁੱਸੇ ਦੇ ਵਿੱਚ ਸਨ ਕਿ ਜੋ ਖਾਣਾ ਉਹਨਾਂ ਨੂੰ ਦਿੱਤਾ ਜਾ ਰਿਹਾ, ਪਰੋਸਿਆ ਜਾ ਰਿਹਾ ਯੂਨੀਵਰਸਿਟੀ ਦੇ ਅੰਦਰ, ਉਸ ਦੇ ਅੰਦਰੋਂ ਕੀੜੇ ਮਕੌੜੇ ਨਿਕਲ ਰਹੇ ਨੇ। ਤਾਂ ਡੀਨ ਨੂੰ ਘੇਰ ਕੇ ਜਦੋਂ ਇਹ ਵਿਦਿਆਰਥੀਆਂ ਦੀ ਤਰਫੋਂ ਸਵਾਲ ਕੀਤੇ ਗਏ ਤਾਂ ਉਸ ਮੌਕੇ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਯੂਨੀਵਰਸਿਟੀ ਦੇ ਵਿੱਚ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਜਿਹੜਾ ਹੈ ਉਸ ਦੇ ਇਲਜ਼ਾਮ ਲੱਗੇ ਨੇ, ਵਿਦਿਆਰਥੀ ਰੋਸ ਦੇ ਵਿੱਚ ਨੇ। Patiala ਦੀ Punjabi University ਆਏ ਦਿਨ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਪਰੰਤੂ ਇੱਕ ਨਵਾਂ ਹੀ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਤਾਂ ਮੌਕੇ ਦੀਆਂ ਤਸਵੀਰਾਂ।
ਆਹ ਦੇਖੋ, ਅੰਬੇਦਕਰ ਹੋਸਟਲ ਦੀ ਮੈੱਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਹੇ ਆ। ਹੁਣ ਕੁੜੀਆਂ ਕੀ ਕਰਨ ਫਿਰ?
ਸ਼ਰਮ ਕਰੋ, ਸ਼ਰਮ ਕਰੋ, ਡੁੱਬ ਮਰੋ, ਡੁੱਬ ਮਰੋ, ਸ਼ਰਮ ਕਰੋ, ਸ਼ਰਮ ਕਰੋ। ਭੱਜਦੀ ਹੋਈ ਦਿਖਦੀ ਆ। ਯੂਨੀਵਰਸਿਟੀ ਪ੍ਰਸ਼ਾਸਨ ਹਾਏ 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 ਹਾਏ, ਯੂਨੀਵਰਸਿਟੀ ਪ੍ਰਸ਼ਾਸਨ ਹਾਏ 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 ਹਾਏ, ਯੂਨੀਵਰਸਿਟੀ ਪ੍ਰਸ਼ਾਸਨ ਹਾਏ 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 ਹਾਏ, ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਅਸੀਂ ਦਫ਼ਤਰ ਗੱਲ ਕਰਨ ਬੈਠੇ ਸੀ, ਗੱਲ ਕਰਨ ਬੈਠੇ ਸੀ।
ਅਸੀਂ 10 ਵਜੇ ਬੈਠੇ।
ਇਹ ਰਵੱਈਆ ਯੂਨੀਵਰਸਿਟੀ ਪ੍ਰਸ਼ਾਸਨ ਦਾ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਚਲੋ ਲੱਗ ਗਏ ਫਿਰ ਕੀ ਆ,
ਕੋਈ ਗੱਲ ਨਹੀਂ, ਨਾਰੇ ਲੱਗਦੇ ਹੁੰਦੇ ਆ, ਕੋਈ ਗੱਲ ਨਹੀਂ।
ਮੈਮ, ਆਪਣੇ ਹੱਕਾਂ ਲਈ ਤਾਂ ਲੜਨਾ ਹੀ ਪੈਂਦਾ। ਆਪਣਾ ਠੀਕ ਕਰੋ ਮੈਡਮ ਤੁਸੀਂ।
ਤੁਹਾਡੇ ਕੋਲੇ ਆਫਿਸ ਆ, ਤੁਹਾਡੀ ਚੇਅਰ ਆ, ਇੱਕ ਮਿੰਟ।
ਤੁਸੀਂ ਮੈਨੂੰ ਕਮਰੇ 'ਚ ਬੈਠਣ ਦਿਓ ਆਰਾਮ ਨਾਲ, let's talk.
ਤੁਸੀਂ ਇਹਨਾਂ ਨਾਲ ਗੱਲ ਹੁਣ ਤੱਕ ਕਰੀ ਨਹੀਂ, ਨਾਰੇ ਤਾਂ ਲੱਗੇ।
ਅਸੀਂ ਸੁਬਾਹ ਦੇ ਰਿਲੈਕਸ ਕਰ ਰਹੇ ਹਾਂ, ਸੁਬਾਹ ਦੇ
10 ਵਜੇ ਇਕੱਠੇ ਹੋਏ ਆ।
ਆਪਾਂ ਫੀਸਾਂ ਭਰਦੇ ਹਾਂ, ਇੱਕ ਦਿਨ ਫੀਸ ਲੇਟ ਹੋ ਜੇ, ਫਾਈਨ ਪਾਉਂਦੇ ਨੇ। ਖਿੱਚ ਲਵਾਂਗੇ ਕੁਰਸੀ ਤੋਂ, ਡਰਦੇ ਨਹੀਂ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ।
ਬਾਕੀ ਪੀਜੀ 'ਚ ਲੁੱਟ ਕਰਾਈ ਜਾਂਦੇ ਆ, ਕੋਈ 6000, ਕੋਈ 7000। ਆਪਣੀ ਯੂਨੀਵਰਸਿਟੀ ਦੇ ਮੁਲਾਜ਼ਮ ਪੀਜੀ ਖੋਲੀ ਬੈਠੇ ਆ। ਉਹ ਕਲਾਸ 'ਚ ਕਹਿ ਦਿੰਦੇ ਆ ਫਲਾਣੇ ਪੀਜੀ 'ਚ ਆ ਜਾਓ, ਫਲਾਣੇ 'ਚ ਆ ਜਾਓ। ਆਪਣੇ ਕੋਲੇ ਉਹ ਆਪਸ਼ਨ ਹੈਗੀ ਹੈ। ਇਹ ਗੱਲ ਇਹ ਨਹੀਂ ਕਿ ਅਸੀਂ ਇਕੱਲੇ ਤੁਹਾਨੂੰ, ਅਸੀਂ ਐਕਸ਼ਨ ਨਾਲ ਵੀ ਗੱਲ ਕੀਤੀ।
ਤਾਂ।